ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਦੀਵੇ ਪਾਰ ਹਨੇਰਾ। ਜਿਸ ਤਰ੍ਹਾਂ ਆਖਦੇ ਹਨ ਕਿ ਬਲਦੇ ਦੀਵੇ ਦੇ ਥੱਲੇ ਹਮੇਸ਼ਾ ਹਨੇਰਾ ਹੀ ਹੁੰਦਾ ਹੈ, ਇਸੇ ਤਰ੍ਹਾਂ ਅਧਿਆਪਕ ਜੋੜੀ ਜਗਤਾਰ ਸਿੰਘ ਤੇ ਹਰਬੰਸ ਕੌਰ ਦੂਜਿਆਂ ਦੇ ਰਾਹ ਰੌਸ਼ਨ ਕਰਦੇ ਕਰਦੇ ਹੀ ਇਸ ਜਹਾਨ ਤੋਂ ਕੂਚ ਕਰ ਗਏ। ਪਰ ਉਹਨਾਂ ਦਾ ਆਪਣਾ ਘਰ, ਜੋ ਮੋਗੇ ਜ਼ਿਲ੍ਹੇ ਦੇ ਪਿੰਡ ਮਾਹਲਾ ਕਲਾਂ ਵਿੱਚ ਸੀ, ਅੱਜ ਘੋਰ ਅੰਧਕਾਰ ਨਾਲ ਭਰ ਚੁੱਕਾ ਸੀ। ਇਸ ਘਰ ਨੂੰ ਵੇਖ ਕੇ ਅਨੁਮਾਨ ਲਗਾਇਆ ਜਾ ਸਕਦਾ ਸੀ ਕਿ ਕਿਸੇ ਵੇਲੇ ਇਸ ਘਰ ਵਿੱਚ ਇੱਕ ਖੁਸ਼ਹਾਲ ਜੀਵਨ ਬਿਤਾਇਆ ਗਿਆ ਹੋਵੇਗਾ। ਖੰਡਰ ਬਣ ਚੁੱਕੇ ਸੁੰਨਸਾਨ ਘਰ ਵਿੱਚ ਉਹਨਾਂ ਦੀ ਲਾਡਲੀ ਧੀ ਇਕੱਲੀ ਰਹਿ ਰਹੀ ਸੀ। ਉਸ ਵੇਲੇ ਹਰਬੰਸ ਕੌਰ ਹਾਲੇ ਜ਼ਿੰਦਾ ਸੀ, ਜਦ ਰਾਜਦੀਪ ਦੀ ਮੰਦਹਾਲੀ ਦੀ ਸੂਚਨਾ ਸੰਸਥਾ ਨੂੰ ਮਿਲੀ ਸੀ। 2 ਅਕਤੂਬਰ 2021 ਨੂੰ ਜਦ ਗੁਰਪ੍ਰੀਤ ਬਾਈ ਉਸ ਘਰ ਵਿੱਚ ਪਹੁੰਚੇ ਤਾਂ ਵੇਖਦੇ ਹਨ ਕਿ ਗੋਡੇ-ਗੋਡੇ ਉੱਗ ਆਏ ਘਾਹ ਨਾਲ ਭਰੇ ਬੀਆਬਾਨ ਵਿਹੜੇ ਦੇ ਪਿੱਛੇ ਬਣੇ ਵੀਰਾਨ ਮਕਾਨ ਵਿੱਚ ਖੜ੍ਹੀ ਰਾਜਦੀਪ ਅਜਨਬੀ ਚਿਹਰਿਆਂ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਕਿਸੇ ਨੂੰ ਵੀ ਅੰਦਰ ਨਹੀਂ ਸੀ ਆਉਣ ਦੇਣਾ ਚਾਹੁੰਦੀ, ਪਰ ਗੁਰਪ੍ਰੀਤ ਬਾਈ ਨਾਲ ਆਏ ਹੋਏ ਉਹਨਾਂ ਦੇ ਮਾਤਾ-ਪਿਤਾ ਜੀ ਹੋਰਾਂ ਨੂੰ ਵੇਖ ਕੇ ਕੁਝ ਠਹਿਰਾਓ ਵਿੱਚ ਆ ਗਈ ਸੀ। ਬਿਜਲੀ ਦਾ ਬਿੱਲ ਨਾ ਭਰਨ ਕਾਰਨ ਕਨੈਕਸ਼ਨ ਕੱਟਿਆ ਹੋਇਆ ਸੀ। ਆਪਣੀ ਜਾਤੀ ਉਹ ਰਸੋਈ ਵਿੱਚ ਕੁਝ ਖਾਣ ਪੀਣ ਦਾ ਆਹਰ ਕਰਨ ਵਿੱਚ ਰੁੱਝੀ ਹੋਈ ਸੀ। ਉਸ ਨੂੰ ਨਹਾਉਣ ਧੋਣ ਦੀ ਵੀ ਸੋਝੀ ਨਹੀਂ ਸੀ। ਪੁੱਛਣ ਤੇ ਉਸਨੇ ਦੱਸਿਆ ਕਿ ਪੀਣ ਵਾਸਤੇ ਪਾਣੀ ਵੀ ਬਾਹਰੋਂ ਸਾਂਝੀ ਟੂਟੀ ਤੋਂ ਲਿਆਉਣਾ ਪੈਂਦਾ ਸੀ। ਸਾਲਾਂ ਬੱਧੀ ਸਿਰ ਨਾ ਵਾਹੁਣ ਕਰਕੇ ਉਸਦੇ ਵਾਲਾਂ ਵਾਲਾ ਜੂੜਾ ਵੀ ਭਰਿੰਡਾਂ ਦੇ ਛੱਤੇ ਵਾਂਗ ਬਣ ਚੁੱਕਾ ਸੀ। ਕਮਰਿਆਂ ਵਿੱਚ ਪਿਆ ਕੀਮਤੀ ਸਮਾਨ ਗਲਣ ਸੜਨ ਲੱਗ ਪਿਆ ਸੀ। ਸੋਫਾ, ਬਿਸਤਰੇ ਤੇ ਪੇਟੀ ਬੈੱਡਾਂ ਵਿੱਚ ਸਾਂਭੇ ਰਜਾਈਆਂ ਗਦੈਲੇ ਵੀ ਗਲ ਕੇ ਕੂੜੇ ਦਾ ਢੇਰ ਬਣ ਗਏ ਸਨ। ਘਰ ਦੇ ਸਾਰੇ ਬਰਤਨਾਂ ਨੂੰ ਉੱਲੀ ਲੱਗ ਚੁੱਕੀ ਸੀ। ਪਲੰਘਾਂ ਦੀਆਂ ਪਲਾਈਆਂ ਵੀ ਕੱਚੀ ਕੰਧ ਦੇ ਲਿਓੜ ਵਾਂਗ ਉੱਠ ਖੜ੍ਹੀਆਂ ਸਨ। ਬਾਹਰ ਟੁੱਟੇ ਹੋਏ ਨਵਾਰ ਵਾਲਾ ਇੱਕ ਮੰਜਾ ਪਿਆ ਸੀ, ਜਿਸ ਉੱਪਰ ਇੱਕ ਮਰੀਅਲ ਜਿਹਾ ਭੁੱਖ ਨਾਲ ਪਿੰਜਰ ਬਣਿਆ ਰੀਬਲ ਨਾਂ ਦਾ ਕੁੱਤਾ ਬੈਠਾ ਸੀ। ਰਾਜਦੀਪ ਨੂੰ ਇਸ ਹਾਲ ਵਿੱਚ ਸਭ ਛੱਡ ਕੇ ਭੱਜ ਗਏ ਸਨ, ਪਰ ਇਹ ਬੇਜ਼ੁਬਾਨ ਉਸ ਨਾਲ ਪੂਰੀ ਵਫਾਦਾਰੀ ਨਿਭਾ ਰਿਹਾ ਸੀ। ਉਸ ਦੇ ਆਸ-ਪਾਸ ਤੋਂ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਰਾਜਦੀਪ ਹੋਰੀਂ ਦੋ ਭੈਣਾਂ ਸਨ। ਦੋਵਾਂ ਨੂੰ ਮਾਪਿਆਂ ਨੇ ਚਾਵਾਂ ਮਲਾਰਾਂ ਨਾਲ ਲਾਡ ਲਡਾ ਕੇ ਪੁੱਤਾਂ ਵਾਂਗ ਪਾਲਿਆ। ਚੰਗੇ ਸਕੂਲਾਂ ਵਿੱਚ 10ਵੀਂ ਤੱਕ ਪੜ੍ਹਾਈ ਕਰਾਉਣ ਤੋਂ ਬਾਅਦ ਉਹਨਾਂ ਦੀ ਰੁਚੀ ਮੁਤਾਬਕ ਕੋਰਸ ਕਰਵਾਏ। ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਧੀ ਰਾਜਦੀਪ ਕੌਰ ਨੇ ਲੁਧਿਆਣੇ ਤੋਂ 1 ਸਾਲ ਦਾ ਡਿਪਲੋਮਾ, ਸਿੱਧਵਾਂ ਕਲਾਂ ਤੋਂ ਬੀਐਡ ਤੇ ਮੋਗਾ ਦੇ ਲਾਲਾ ਲਾਜਪਤ ਰਾਏ ਕਾਲਜ ਤੋਂ ਐਮਐਸਸੀ IT ਪਹਿਲੇ ਦਰਜੇ ਵਿੱਚ ਪਾਸ ਕੀਤੀ। ਫਰੀਦਕੋਟ ਦੇ ਇੱਕ ਪਿੰਡ ਵਿੱਚ ਇੱਕ ਚੰਗੇ ਘਰ ਵਿੱਚ ਉਸ ਦੀ ਸ਼ਾਦੀ ਕਰ ਦਿੱਤੀ ਗਈ। ਛੋਟੀ ਭੈਣ ਰਮਨਦੀਪ ਦਾ ਵੀ ਮੋਗੇ ਜ਼ਿਲ੍ਹੇ ਦੇ ਪਿੰਡ ਲੰਗਿਆਣਾ ਵਿੱਚ ਵਿਆਹ ਹੋ ਗਿਆ, ਜੋ ਕਿ ਹੁਣ ਰੰਗੀ ਵਸਦੀ ਹੈ। ਸਮੇਂ ਦਾ ਗੇੜ ਇਸੇ ਤਰ੍ਹਾਂ ਗਿੜਦਾ ਗਿਆ।
ਸਮਾਂ ਇੰਨਾ ਬਲਵਾਨ ਹੁੰਦਾ ਕਿ ਕਿਸੇ ਨੂੰ ਇਲਮ ਨਹੀਂ ਕਦੋਂ ਕਿਸੇ ਨੂੰ ਫਰਸ਼ ਤੋਂ ਅਰਸ਼ ਤੇ ਪਹੁੰਚਾ ਦੇਵੇ ਤੇ ਅਰਸ਼ੀਂ ਚੜ੍ਹੀ ਗੁੱਡੀ ਨੂੰ ਧਰਤੀ ਤੇ ਪਟਕਾ ਕੇ ਮਾਰੇ। ਇਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਰਾਜਦੀਪ ਕੌਰ ਦੇ ਵਿਆਹੁਤਾ ਜੀਵਨ ਵਿੱਚ ਕਿਵੇਂ ਤਰੇੜ ਆਈ, ਇਸ ਬਾਰੇ ਬਹੁਤਾ ਪਤਾ ਨਾ ਚੱਲ ਸਕਿਆ। ਉਹ ਸਹੁਰੇ ਘਰ ਵਿੱਚ ਸਾਰਾ ਦਿਨ ਡਰੀ ਸਹਿਮੀ ਰਹਿੰਦੀ। ਹਾਲਤ ਅਜਿਹੀ ਹੋ ਗਈ ਕਿ ਕਈ ਵਾਰ ਉਹ ਆਪਣੇ ਪਤੀ ਦੇ ਵਾਰ-ਵਾਰ ਬੁਲਾਏ ਜਾਣ ਤੋਂ ਵੀ ਨਾ ਬੋਲਦੀ। ਇਸ ਕਾਰਨ ਹੌਲੀ-ਹੌਲੀ ਸਹੁਰਿਆਂ ਵੱਲੋਂ ਵੀ ਦੂਰੀ ਬਣਦੀ ਗਈ। ਪਿਤਾ ਜਗਤਾਰ ਸਿੰਘ ਧੀ ਦੇ ਇਲਾਜ ਲਈ ਡਾਕਟਰਾਂ ਦੇ ਦਰਾਂ ਤੇ ਭਟਕਦਾ ਭਟਕਦਾ ਮਾਂ ਧੀ ਨੂੰ ਰੋਂਦਿਆਂ ਵਿਲਕਦਿਆਂ ਛੱਡ ਕੇ ਸਦਾ ਦੀ ਨੀਂਦ ਸੌਂ ਗਿਆ। ਰਾਜਦੀਪ ਕੌਰ ਦੇ ਸਿਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਉਧਰੋਂ ਪਤੀ ਵੱਲੋਂ ਅਦਾਲਤ ਵਿੱਚ ਤਲਾਕ ਦਾ ਕੇਸ ਦਾਇਰ ਕਰ ਦਿੱਤਾ ਗਿਆ। ਇਸ ਸੱਟ ਨੇ ਉਸ ਨੂੰ ਬਿਲਕੁਲ ਹੀ ਅੰਦਰੋਂ ਤੋੜ ਕੇ ਰੱਖ ਦਿੱਤਾ। ਖੁਸ਼ੀਆਂ ਖੇੜਿਆਂ ਭਰਿਆ ਜੀਵਨ ਬਤੀਤ ਕਰਨ ਵਾਲਾ ਪੜ੍ਹਿਆ ਲਿਖਿਆ ਪਰਿਵਾਰ ਦੁੱਖਾਂ ਦੇ ਅੰਧਕਾਰ ਵਿੱਚ ਡੁੱਬ ਗਿਆ। ਇਸ ਸਦਮੇ ਨਾਲ ਮਾਂ ਹਰਬੰਸ ਕੌਰ ਵੀ ਮਾਨਸਿਕ ਤੌਰ ਤੇ ਰੋਗੀ ਹੋ ਗਈ। ਘਰ ਵਿੱਚ ਮਾਵਾਂ ਧੀਆਂ ਨੂੰ ਸੰਭਾਲਣ ਵਾਲਾ ਕੋਈ ਨਾ ਰਿਹਾ। ਰਿਸ਼ਤੇਦਾਰ, ਮਿੱਤਰ, ਸਨੇਹੀ ਸਭਨਾਂ ਨੇ ਉਹਨਾਂ ਵੱਲ ਪਿੱਠ ਕਰ ਲਈ। ਸਾਰਾ ਸੰਸਾਰ ਉਹਨਾਂ ਵਾਸਤੇ ਬਿਲਕੁਲ ਬੇਗਾਨਾ ਹੋ ਗਿਆ। ਰਾਜਦੀਪ ਕਦੇ ਉੱਚੀ ਉੱਚੀ ਚੀਕਾਂ ਮਾਰਦੀ, ਕਦੇ ਸਾਰਾ ਦਿਨ ਰੋਣੋਂ ਨਾ ਹਟਦੀ, ਕਦੇ ਕਦੇ ਉਹ ਇੰਨਾ ਭਟਕ ਜਾਂਦੀ ਕਿ ਆਪਣੀ ਮਾਂ ਦੇ ਵੀ ਸੱਟ ਫੇਟ ਲਾ ਦਿੰਦੀ। ਇੱਕ ਦਿਨ ਡੰਡਾ ਮਾਰ ਕੇ ਉਸਨੇ ਉਸ ਦਾ ਗੁੱਟ ਤੋੜ ਦਿੱਤਾ। ਉਸ ਤੋਂ ਬਾਅਦ ਉਹ ਡਰਦੀ ਰਾਜਦੀਪ ਤੋਂ ਦੂਰ ਹੀ ਰਹਿੰਦੀ। ਇੱਕ ਦਿਨ ਉਹ ਅਜਿਹਾ ਡਰੀ ਕਿ ਰਾਜਦੀਪ ਨੂੰ ਇਸ ਹਾਲਤ ਵਿੱਚ ਇਕੱਲੀ ਨੂੰ ਛੱਡ ਕੇ ਆਪਣੀ ਦੂਜੀ ਧੀ ਰਮਨਦੀਪ ਕੋਲ ਰਹਿਣ ਲੱਗ ਪਈ। 15-20 ਦਿਨੀਂ ਪਿੰਡ ਆਉਂਦੀ ਤੇ ਕੁਝ ਰੁਪਏ ਰਾਜਦੀਪ ਦੇ ਖਰਚ ਵਾਸਤੇ ਉੱਥੇ ਧਰ ਕੇ ਡਰਦੀ ਬਾਹਰੋਂ ਹੀ ਮੁੜ ਜਾਂਦੀ। ਦੋ ਕਮਰਿਆਂ ਨੂੰ ਜੰਗਾਲ ਲੱਗੇ ਤਾਲੇ ਦੱਸ ਰਹੇ ਸਨ ਕਿ ਉਹਨਾਂ ਨੂੰ ਦਹਾਕਿਆਂ ਤੋਂ ਚਾਬੀ ਨਸੀਬ ਨਹੀਂ ਹੋਈ। ਕਾਪੀਆਂ ਕਿਤਾਬਾਂ ਨਾਲ ਕਾਰਨਿਸਾਂ ਭਰੀਆਂ ਪਈਆਂ ਸਨ, ਪਰ ਪੜ੍ਹਨ ਯੋਗ ਨਹੀਂ ਰਹੀਆਂ ਸਨ। ਸਾਰੇ ਕਮਰੇ ਬਦਬੂ ਨਾਲ ਭਰੇ ਪਏ ਸਨ। ਰਾਜਦੀਪ ਆਪਣੀ ਮਨੋਂ ਕਲਪਿਤ ਕਹਾਣੀ ਕੁਝ ਇਸ ਤਰ੍ਹਾਂ ਨਾਲ ਘੜੀ ਬੈਠੀ ਸੀ ਕਿ ਇਸ ਘਰ ਉੱਪਰ ਅੱਤਵਾਦੀਆਂ ਨੇ ਕਬਜ਼ਾ ਕੀਤਾ ਹੋਇਆ ਤੇ ਉਸਨੇ ਇਸ ਦੀ ਹਾਈ ਕੋਰਟ ਵਿੱਚ ਅਪੀਲ ਪਾਈ ਹੋਈ ਹੈ ਤੇ ਇਸੇ ਲਈ ਉਹਦੇ ਮਾਂ-ਬਾਪ ਇਸ ਘਰ ਤੋਂ ਦੂਰ ਕਿਤੇ ਰਹਿ ਰਹੇ ਹਨ। ਇਸ ਨੂੰ ਮਨੋਵਿਗਿਆਨ ਦੀ ਭਾਸ਼ਾ ਵਿੱਚ ਪੈਰਾਨੋਇਡ ਸਾਈਕੋਸਿਸ ਕਿਹਾ ਜਾਂਦਾ ਹੈ, ਜਿਸ ਵਿੱਚ ਮਰੀਜ਼ ਮਨੋਂ ਕਲਪਿਤ ਦੁਸ਼ਮਣ ਘੜ ਲੈਂਦਾ ਤੇ ਮਨ ਹੀ ਮਨ ਉਹਨਾਂ ਨਾਲ ਲੜਦਾ ਰਹਿੰਦਾ ਹੈ। ਰਾਜਦੀਪ ਨੂੰ ਆਪਣੇ ਨਾਲ ਲੈ ਕੇ ਜਾਣ ਲਈ ਰਾਜ਼ੀ ਕਰਨ ਵਾਸਤੇ ਗੁਰਪ੍ਰੀਤ ਬਾਈ ਨੂੰ ਬਹੁਤ ਲੰਬਾ ਵਾਰਤਾਲਾਪ ਸਿਰਜਣਾ ਪਿਆ। ਜਦ ਉਸ ਦੀ ਮਾਂ ਹਰਬੰਸ ਕੌਰ ਨਾਲ ਫੋਨ ਤੇ ਗੱਲ ਕੀਤੀ ਤਾਂ ਉਸਨੇ ਸਖਤੀ ਨਾਲ ਰਾਜਦੀਪ ਨੂੰ ਨਾਲ ਲੈ ਕੇ ਜਾਣ ਤੋਂ ਵਰਜਿਆ। ਉਸ ਨੂੰ ਡਰ ਸੀ ਕਿ ਰਾਜਦੀਪ ਦੇ ਇਲਾਜ ਦੇ ਬਹਾਨੇ ਕੋਈ ਉਹਨਾਂ ਦਾ ਘਰ ਨਾ ਦੱਬ ਲਵੇ। ਫੋਨ ਤੇ ਬੇਨਤੀ ਕਰਦਿਆਂ ਬਹੁਤ ਵਾਰ ਮਨਾਉਣ ਦੇ ਬਾਵਜੂਦ ਵੀ ਜਦ ਉਹ ਨਾ ਮੰਨੀ ਤਾਂ ਗੁਰਪ੍ਰੀਤ ਬਾਈ ਉਸ ਦੇ ਕੋਲ ਪਿੰਡ ਲੰਗਿਆਣਾ ਹੀ ਪਹੁੰਚ ਗਏ। ਉਹ ਵੀ ਸੰਸੇ ਨਾਲ ਹੱਡੀਆਂ ਦੀ ਮੁੱਠ ਬਣੀ ਹੋਈ ਸੀ। ਉਸਨੇ ਇੱਕੋ ਨਾਂ ਦੀ ਰੱਟ ਫੜੀ ਹੋਈ ਸੀ, ਪਰ ਗੁਰਪ੍ਰੀਤ ਬਾਈ ਹੱਕਣ ਥੱਕਣ ਵਾਲੀ ਮਿੱਟੀ ਦਾ ਕੱਦ ਬਣਿਆ ਹੋਇਆ ਸੀ। ਅਖੀਰ ਮਾਂ ਹਰਬੰਸ ਕੌਰ ਨੂੰ ਉਸ ਦੀਆਂ ਦਲੀਲਾਂ ਅੱਗੇ ਹਥਿਆਰ ਸੁੱਟਣੇ ਹੀ ਪਏ। ਸਾਰੀ ਲਿਖਤ ਪੜ੍ਹਤ ਤੋਂ ਬਾਅਦ ਪਿੰਡ ਦੇ ਸਰਪੰਚ, ਸਬੰਧਤ ਪੁਲਿਸ ਚੌਕੀ ਇੰਚਾਰਜ ਤੇ ਹੋਰ ਮੁਤਬਰਾਂ ਦੀ ਹਾਜ਼ਰੀ ਵਿੱਚ ਮਾਂ ਤੋਂ ਅਸ਼ੀਰਵਾਦ ਲੈਂਦਿਆਂ ਤੇ ਰਾਜਦੀਪ ਦੀ ਤੰਦਰੁਸਤੀ ਦੀ ਅਰਦਾਸ ਲਈ ਕਹਿੰਦਿਆਂ ਗੁਰਪ੍ਰੀਤ ਬਾਈ ਉਸ ਨੂੰ ਆਪਣੇ ਨਾਲ ਹਸਨਪੁਰ ਲੈ ਆਈ। ਸੁਪਨਿਆਂ ਦੇ ਘਰ ਦੇ ਸ਼ਾਂਤਮਈ ਮਾਹੌਲ ਵਿੱਚ ਸਿਰਫ 5-6 ਦਿਨਾਂ ਦੇ ਇਲਾਜ ਨਾਲ ਹੀ ਰਾਜਦੀਪ ਦੀ ਹਾਲਤ ਵਿੱਚ ਹੈਰਾਨੀਜਨਕ ਸੁਧਾਰ ਆਇਆ। ਹੁਣ ਉਹ ਸੰਸਥਾ ਦੇ ਬੱਚਿਆਂ ਨੂੰ ਅੰਗਰੇਜ਼ੀ ਦੀ ਟਿਊਸ਼ਨ ਪੜ੍ਹਾਉਂਦੀ ਹੈ ਤੇ ਪੜ੍ਹਾਈ ਲਿਖਾਈ ਨਾਲ ਸੰਬੰਧਿਤ ਹੋਰ ਕੰਮਾਂ ਵਿੱਚ ਵੀ ਹੱਥ ਵਟਾਉਂਦੀ ਹੈ। ਰੀਬਲ ਵੀ ਹੁਣ ਕਾਫੀ ਤੰਦਰੁਸਤ ਦਿਖਾਈ ਦਿੰਦਾ ਹੈ। ਰਾਜਦੀਪ ਆਪਣੇ ਪੇਕੇ ਘਰ ਦੀ ਇੱਕੋ ਇੱਕ ਨਿਸ਼ਾਨੀ ਜਾਣ ਕੇ ਆਪਣੇ ਹੱਥੀਂ ਉਸ ਨੂੰ ਖੁਆਉਂਦੀ ਪਿਆਉਂਦੀ ਤੇ ਸ਼ਾਮ ਦੀ ਸੈਰ ਤੇ ਨਾਲ ਲੈ ਕੇ ਜਾਂਦੀ ਹੈ। ਉਸ ਨੂੰ ਅਹਿਸਾਸ ਹੈ ਕਿ ਹੁਣ ਸਾਥ ਨਿਭਾਉਣ ਦੀ ਵਾਰੀ ਉਸ ਦੀ ਹੈ। ਮਾਂ ਹਰਬੰਸ ਕੌਰ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਹੈ।